ਮੰਡੀ ਡੱਬਵਾਲੀ ਦੇ ਵਿੱਚ ਇੱਕ ਪਰਿਵਾਰ ਅਜਿਹਾ ਵੀ ਹੈ ਜਿਸ ਨੇ ਆਜ਼ਾਦੀ ਦੇ ਲਈ ਲੜਾਈ ਦੇ ਵਿੱਚ ਹਿੱਸਾ ਲਿਆ ਅਤੇ ਜੇਲ੍ਹਾਂ ਵੀ ਕੱਟੀਆਂ ਨੇ, ਪਰ ਅੱਜ ਉਸ ਦਾ ਪਰਿਵਾਰ ਦੇਸ਼ ਛੱਡਣ ਦੀ ਮੰਗ ਕਰ ਰਿਹਾ ਹੈ। ਅਜਿਹਾ ਕੀ ਹੋਇਆ ਕਿ ਇਹ ਸੁਤੰਤਰਤਾ ਸੈਲਾਨੀ ਦੇ ਮੁੰਡੇ ਨੂੰ ਇਹ ਕਹਿਣਾ ਪੈ ਰਿਹਾ ਹੈ? ਇਹ ਪਰਿਵਾਰ ਦੀ ਬਸ ਇੰਨੀ ਹੀ ਗਲਤੀ ਹੈ ਕਿ ਇਸ ਪਰਿਵਾਰ ਨੇ ਨਾਜਾਇਜ਼ ਤੌਰ ਤੇ ਬਣੀਆਂ ਫੈਕਟਰੀਆਂ ਅਤੇ ਨਸ਼ੇ ਦੇ ਖਿਲਾਫ ਆਵਾਜ਼ ਚੁੱਕੀ ਹੈ। ਰਿਹਾਇਸ਼ੀ ਇਲਾਕਿਆਂ ਦੇ ਵਿੱਚ ਫੈਕਟਰੀਆਂ ਨੂੰ ਖੋਲ੍ਹਣ ਅਤੇ ਨਸ਼ੇ ਦੇ ਖਿਲਾਫ ਲਿਖਣ ਦੀ ਸਜ਼ਾ ਇਹਨਾਂ ਨੂੰ ਇਹ ਮਿਲ ਰਹੀ ਹੈ ਕਿ ਇਹ ਪਰਿਵਾਰ ਨੂੰ ਡਰ ਅਤੇ ਸਹਿਮ ਦੇ ਮਾਹੌਲ ਦੇ ਵਿੱਚ ਜਿਉਣਾ ਪੈ ਰਿਹਾ ਹੈ। ਪਰਿਵਾਰ ਨੇ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ, ਪਰ ਦੂਜੇ ਪਾਸੇ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਸ ਮਾਮਲੇ ਤੇ ਜਦੋਂ ਪੁਲਿਸ ਤੋਂ ਜਾਣਕਾਰੀ ਲਈ ਗਈ ਹੈ ਤਾਂ ਐਸਐਚਓ ਸਾਹਿਬ ਨੇ ਇਹ ਗੱਲ ਘੁਮਾਉਂਦੇ ਹੋਏ ਬੜੀ ਹੁਸ਼ਿਆਰੀ ਦੇ ਨਾਲ ਗੱਲ ਕਹੀ ਹੈ ਕਿ ਇਸ ਦੀ ਸ਼ਿਕਾਇਤ ਤਾਂ ਸਿਰਫ ਬੱਚਿਆਂ ਦੇ ਖਿਡੌਣਿਆਂ ਨੂੰ ਲੈ ਕੇ ਹੋਈ ਹੈ। ਇੱਕ ਪਰਿਵਾਰ ਤੇ ਪੱਥਰਾਂ ਦੇ ਨਾਲ ਕਾਤਲਾਨਾ ਹਮਲਾ ਕੀਤਾ ਗਿਆ ਅਤੇ ਪੁਲਿਸ ਕਹਿ ਰਹੀ ਹੈ ਕਿ ਉਹ ਜਾਂਚ ਕਰ ਰਹੀ ਹੈ। ਨਾਜਾਇਜ਼ ਕਬਜ਼ੇ ਕਰਨ ਵਾਲਿਆਂ ਦੇ ਖਿਲਾਫ ਆਵਾਜ਼ ਚੁੱਕਣਾ ਇੱਕ ਸੁਤੰਤਰਤਾ ਸੈਲਾਨੀ ਅਤੇ ਪੱਤਰਕਾਰ ਦੇ ਪਰਿਵਾਰ ਨੂੰ ਭਾਰੀ ਪੈ ਰਿਹਾ ਹੈ ਕਿ ਉਹ ਘਰ ਦੇ ਵਿੱਚੋਂ ਬਾਹਰ ਨਿਕਲਣ ਤੋਂ ਵੀ ਡਰ ਰਹੇ ਨੇ। ਪਰਿਵਾਰ ਨੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ।
मैडम, क्या नाम है आपका?
दुर्गा।
अ, क्या कहना चाहना?
ये क्या कहना है आपके? बाहर में इतना कूड़ा, इतनी डस्टी है, कैसे रहते हो?
कैसे रहते, मजबूरी में रहते हैं, क्या करें हम।
प्रशासन के पास गए हो कि कभी रोका भी इनको कोई?
हम क्या रोके, हम तो किराएदार हैं, हम क्या रोके बोलो। हमारा मकान तो है नहीं जो हम रोके उसको।
रह, गंदगी में रहते तो हो ना?
एक बार सरकार
रहते हैं तो हम तो अंदर रहते हैं, हमको इसे हम किसी किसके लड़ाई लें। हम किसी को
एक बार सरकार बोलते स्वच्छ भारत मुहिम चलाओ, क्या लगता है ये स्वच्छ भारत मुहिम क्या क्या है?
हम्म, हम इसके बारे में क्या बोल सकते हैं। या हमारा मकान हो तो हम रोक सकते हैं। इधर भी गेट खोल दिया, वो कहते हैं कि तुम बंद कराओ। हम किससे, हम किसी को नहीं रोकते हैं। यहाँ की जो रहने वाले हैं वो रोके आप, हम क्यों रोके उनको।
आप नहीं रहते यहाँ पे?
हम रहते हैं लेकिन हम किराएदार लड़ नहीं सकते किसी से।
गंदगी में रहना कितना मुश्किल आ रहा है, क्या क्या मुश्किल आ रही है?
मुश्किल तो बहुत कुछ होता है, मच्छर होते हैं, गंदगी होते हैं, जब हवा चलते हैं गंदगी उड़ के अंदर जाते हैं, बहुत मुश्किल तो बहुत कुछ ही होता है।
क्या मांग क्या करते हो सरकार से?
हैं?
सरकार से क्या मांग करते हो?
सरकार से हम क्या मांग करते हैं, बंद करा दो कूड़ा, और क्या मांग कर सकते हैं। सफाई रखो, सफाई करवाओ, हाँ सख्ती करो। यार हम आम बंदा हमारे से क्या बन सकते हैं, हम तो कुछ भी नहीं कर सकते।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਪ੍ਰੈਸ ਨੂੰ?
ਹਾਂਜੀ, ਮੇਰੇ ਹਸਬੈਂਡ ਪ੍ਰੈਸ ਰਿਪੋਰਟਰ ਨੇ। ਉਹ ਮਤਲਬ ਕਿ ਖੁੱਲ੍ਹ ਕੇ ਲਿਖਦੇ ਆ, ਜੋ ਵੀ ਲਿਖਦੇ ਆ ਸੱਚ 'ਤੇ ਲਿਖਦੇ ਆ, ਪਰ ਹਮੇਸ਼ਾ ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ ਹੈ। ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਉਹ ਸੱਚ ਨਾ ਲਿਖਣ। ਸ਼ਹਿਰ ਵਿੱਚ ਇੰਨਾ ਬੁਰਾ ਹਾਲ ਹੈ, ਮਤਲਬ ਕਿ ਜਿਹੜੇ ਪਾਸੇ ਵੀ ਜਾਓ ਨਜਾਇਜ਼ ਕਬਜ਼ੇ, ਨਜਾਇਜ਼ ਦੁਕਾਨਾਂ ਚੱਲ ਰਹੀਆਂ, ਰਿਹਾਇਸ਼ੀ ਕਲੋਨੀਆਂ ਵਿੱਚ ਦੁਕਾਨਾਂ ਚੱਲ ਰਹੀਆਂ, ਕੋਈ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਕਮਰਸ਼ੀਅਲ ਏਰੀਆ, ਮਤਲਬ ਕਿ ਸਾਰੇ ਪਾਸੇ ਦੁਕਾਨਾਂ ਖੁੱਲ੍ਹ ਰਹੀਆਂ ਨੇ, ਜੇ ਉਹ ਉਹਨਾਂ ਬਾਰੇ ਕੋਈ ਐਕਸ਼ਨ ਲਿਆ ਜਾਂਦਾ ਤਾਂ ਉਹ ਵੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ। ਮੇਰੇ ਹਸਬੈਂਡ ਨੇ ਬਿਲਕੁਲ ਇਮਾਨਦਾਰ ਨੇ, ਬਹੁਤ ਜ਼ਿਆਦਾ ਇਮਾਨਦਾਰ ਨੇ, ਉਹ ਲਿਖਦੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੀ ਮਤਲਬ ਕਿ ਲਗਾਤਾਰ ਕੀਤੀ ਜਾ ਰਹੀ ਹੈ। ਸਾਡੇ ਘਰ 'ਤੇ ਪਥਰਾਓ ਵੀ ਕੀਤਾ ਗਿਆ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਕਿ ਉਹ ਇਸ ਬਾਰੇ ਕੋਈ ਐਕਸ਼ਨ ਨਾ ਲੈਣ। ਇਹ ਕਿਹੋ ਜਿਹਾ ਪ੍ਰਸ਼ਾਸਨ ਹੈ? ਮੈਂ Government ਤੋਂ ਪੁੱਛਣਾ ਚਾਹੁੰਦੀ ਹਾਂ ਕਿ ਕਿ ਇਸ ਪਰਿਵਾਰ ਨੇ ਐਸੇ ਲਈ ਆਜ਼ਾਦੀ ਦੀ ਲੜਾਈ ਲੜੀ ਜਾਂ ਸ਼ਹਿਰ ਵਾਸੀਆਂ ਲਈ ਹਮੇਸ਼ਾ ਉਹਨਾਂ ਦਾ ਸਾਥ ਦਿੱਤਾ, ਉਹਨਾਂ ਲਈ ਸੰਘਰਸ਼ ਕੀਤਾ, ਕਿ ਹੁਣ ਸਾਡੇ ਮਤਲਬ ਕਿ ਸਾਡਾ ਇੰਨਾ ਵੀ ਹੱਕ ਨਹੀਂ ਰਿਹਾ ਕਿ ਅਸੀਂ ਖੁੱਲ੍ਹ ਕੇ ਆਪਦੇ ਘਰ ਵਿੱਚ ਵੀ ਖੁੱਲ੍ਹ ਕੇ ਆਪਦੇ ਸ਼ਹਿਰ ਵਿੱਚ ਖੁੱਲ੍ਹ ਕੇ ਜੀ ਸਕੀਏ? ਇਹ ਕੀ ਉਹਨਾਂ ਦਾ ਇਹੀ ਸੁਪਨਾ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਇਸ ਤਰ੍ਹਾਂ ਜਲੀਲ ਕੀਤਾ ਜਾਵੇ?
ਅੱਜ ਕਿੰਨਾ ਕੁ ਡਰ ਹੈ, ਕਿੰਨਾ ਕੁ ਤੁਹਾਡੇ ਅੰਦਰ ਮਾਹੌਲ ਚੱਲ ਰਿਹਾ?
ਹਾਂਜੀ, ਅਸੀਂ ਹਰ ਹਰ ਟਾਈਮ ਸਹਿਮ ਦੇ ਮਾਹੌਲ ਵਿੱਚ ਰਹਿੰਦੇ ਹਾਂ। ਬੱਚੇ ਬਾਹਰ ਪੜ੍ਹਨ ਜਾਂਦੇ ਆ, ਉਹਨਾਂ ਲਈ ਵੀ ਮੈਨੂੰ ਡਰ ਰਹਿੰਦਾ ਕਿ ਬੱਚਿਆਂ 'ਤੇ ਕੋਈ ਅਟੈਕ ਨਾ ਕਰਦੇ। ਮਤਲਬ ਕਿ ਫਰੀਡਮ ਫਾਈਟਰ ਦਾ ਪਰਿਵਾਰ ਇਸ ਤਰ੍ਹਾਂ ਇਸ ਡਰ ਦੇ ਸਹਿਮ ਦੇ ਮਾਹੌਲ 'ਚ ਜੀ ਰਿਹਾ, ਇਹ Government ਲਈ ਬਹੁਤ ਹੀ ਸ਼ਰਮ ਦੀ ਗੱਲ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਸਾਨੂੰ ਮਜਬੂਰ ਕੀਤਾ ਜਾ ਰਿਹਾ ਕਿ ਅਸੀਂ ਇਸ ਸਟੇਟ ਨੂੰ ਛੱਡ ਕੇ ਚਲੇ ਜਾਈਏ। ਸਾਨੂੰ ਹਮੇਸ਼ਾ ਇਹੀ ਟੌਰਚਰ ਕੀਤਾ ਜਾ ਰਿਹਾ, ਹੁਣ ਲਗਾਤਾਰ ਟੌਰਚਰ ਕੀਤਾ ਜਾ ਰਿਹਾ ਵੀ ਅਸੀਂ ਇਸ ਸਟੇਟ ਨੂੰ ਛੱਡ ਜਾਈਏ ਇੱਥੋਂ। ਹਾਂਜੀ।
ਇੱਕ ਪ੍ਰੈਸ ਕਾਨਫਰੰਸ ਕਰਨੀ ਪੜੀ।
ਹਾਲਾਤ ਇੰਨੇ ਮਾੜੇ ਹੋ ਗਏ ਜੀ ਵੀ ਕੋਈ ਸੁ- ਸੁਣ ਹੀ ਨਹੀਂ ਰਿਹਾ ਇੱਥੇ ਕੋਈ ਨਾ ਤਾਂ। ਜਿਸ ਤਰ੍ਹਾਂ ਦੀ ਆਜ਼ਾਦੀ ਮੇਰੇ ਪਿਤਾ ਜੀ ਨੇ ਲੜੇ, ਉਹ ਉਹਨਾਂ ਨੇ ਜੇਲ੍ਹਾਂ ਕੱਟੀਆਂ, ਉਹਨਾਂ ਨੇ ਸਾਰੀ ਉਮਰ ਇਮਾਨਦਾਰੀ ਨਾਲ ਰਹੇ, ਉਹ ਸਮਾਜ ਵਾਸਤੇ ਕੰਮ ਕੀਤਾ, ਸਾਡੇ ਸ਼ਹਿਰ ਵਾਸਤੇ, ਆਪਣੇ ਮਹਾ Punjab ਵੇਲੇ ਦੇ ਬੜੇ ਉੱਘੇ ਲੀਡਰ ਸੀ ਉਹ। ਪਰ ਉਸ ਹਾਲਾਤਾਂ ਨਾਲ ਲੱਗਦਾ ਵੀ ਅੱਜ ਜੇ ਮੈਨੂੰ ਉਹਨਾਂ ਦੇ ਵਾਂਗੂ ਦੇਸ਼ 'ਚ ਮਤਲਬ ਲੜਨਾ ਪਵੇ ਤਾਂ ਮੈਂ ਕਦੇ ਨਾ ਤੁਰਾਂ। ਜਿਸ ਤਰ੍ਹਾਂ ਹਾਲਾਤ ਪੈਦਾ ਕਰ ਦਿੱਤੇ ਇਸ ਮ- ਦੇਸ਼ ਤੋਂ, ਹਲੇ ਹਾਲਾਤਾਂ ਤੋਂ ਮਨ ਅੱਕ ਚੁੱਕਿਆ ਵੀ ਮੁਲਕ ਛੱਡ ਕੇ ਭੱਜ ਜਾਈਏ। ਇਹ ਤੋਂ ਚੰਗਾ ਤਾਂ ਪਾਕਿਸਤਾਨ ਹੋਊ, ਸ਼ਾਇਦ ਬੰਦੂਕ ਚੱਕ ਕੇ ਕੁਛ ਕਹਿ ਤਾਂ ਸਕਦੇ ਹੋਵਾਂਗੇ ਅਸੀਂ। ਇੱਥੇ ਤਾਂ ਨਾ ਤਾਂ ਕਾਗਜ਼ਾਂ ਦੀ ਘਾਟ ਢਿੱਡ ਭਰਿਆ ਜਾਂਦਾ, ਅਫਸਰਸ਼ਾਹੀ ਇੰਨੀ ਗੁਲਾਮ ਹੋ ਚੁੱਕੀ ਹੈ ਇੱਥੇ, ਇੰਨੀ ਬਦ ਬੇਲਗਾਮ ਹੈ ਇੱਥੇ ਸਿਸਟਮ ਦੀ, ਆਪਦੀ ਸੋਚ ਦੀ। ਇਹਨਾਂ ਨੇ ਇੰਨਾ ਕਰਤਾ, ਇੰਨੇ ਭ੍ਰਸ਼ਟ ਹੋ ਚੁੱਕੇ ਇਹਨਾਂ ਨੇ ਕਿਸੇ ਆਮ ਬੰਦੇ ਦਾ, ਕੋਈ ਫਰੀਡਮ ਫਾਈਟਰ ਦੀ, ਕੋਈ ਇਹਨਾਂ ਦੀ ਪਰਿਵਾਰ ਦੀ ਨਹੀਂ, ਕੋਈ ਮਤਲਬ ਨਹੀਂ ਇਹਨਾਂ ਨੂੰ। ਕੋਈ ਸਾਡੇ ਵਰਗੇ ਇੱਕ ਸਰਕਰਦਾ ਪਰਿਵਾਰਾਂ ਦਾ ਇਹ ਹਾਲ ਹੈ ਤਾਂ ਆਮ ਲੋਕਾਂ ਨਾਲ ਕੀ ਕਰਦੇ ਹੋਣੇ ਆ? ਬੜਾ ਨਮੋਸ਼ੀ ਦੀ ਗੱਲ ਹੈ। ਮੈਂ ਪੱਤਰਕਾਰ ਹਾਂ, ਮੈਂ ਲਿਖਦਾ ਵੀ ਹਾਂ, ਮੈਂ ਬੋਲਦਾ ਵੀ ਹਾਂ, ਸਭ ਕੁਝ ਕਰਦਾ, ਪਰ ਮੈਨੂੰ ਲਿਖਣ ਤੇ ਤੇ ਬੋਲਣ ਤੇ ਮੇਰੇ ਘਰ ਤੇ ਪਰਸੋਂ ਹਮਲਾ ਕੀਤਾ ਗਿਆ। ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਮੈਨੂੰ ਡਰਾਇਆ ਜਾ ਰਿਹਾ। ਪ੍ਰਸ਼ਾਸਨ ਕੋਈ ਸਿਰਫ ਗੇੜੇ ਮਾਰ ਰਿਹਾ, ਕਾਗਜ਼ੀ ਪੱਤਰੀ ਕੁਝ ਵੀ ਨਹੀਂ ਕਰ ਰਿਹਾ। ਮਤਲਬ ਕਿ ਮਨ ਅੱਕ ਗਿਆ ਇਸ ਤੋਂ। ਇਦੋਂ ਤਾਂ ਗੁਲਾਮੀ ਕਈ ਸੌ ਗੁਣਾ ਚੰਗੀ ਸੀ। ਅਸੀਂ ਅੰਗਰੇਜ਼ਾਂ ਨਾਲ ਲੜ, ਸਾਨੂੰ ਮਨ ਨੂੰ ਸੰਤੁਸ਼ਟੀ ਤਾਂ ਅਸੀਂ ਲੜ ਰਹੇ ਹਾਂ, ਸ਼ਾਇਦ ਗੁਲਾਮੀ ਆਊਗੀ। ਉਹ ਸੂਰਜ ਡੁੱਬ ਗਿਆ ਜਿਹੜਾ ਚਾਹ ਜਿਹੜਾ ਸਾਡੇ ਬਜ਼ੁਰਗਾਂ ਨੇ, ਸਰਦਾਰ ਭਗਤ Singh ਵਰਗਿਆਂ ਨੇ, ਸ਼ਹੀਦਾਂ ਨੇ, ਜਿਨ੍ਹਾਂ ਨੇ ਆਜ਼ਾਦੀ ਘੁਲਾਟੀਆਂ ਨੇ ਕੀਤਾ ਸੀ, ਉਹ ਆ ਸੂਰਜ ਡੁਬੋਤਾ ਇਹਨਾਂ ਨੇ।
ਕੀ ਕਾਰਨ ਹੈ ਜਿਹਦੇ ਕਰਕੇ ਤੁਹਾਨੂੰ ਧਮਕੀਆਂ ਆਈਆਂ ਜੀ?
ਧਮਕੀਆਂ, ਅਸੀਂ ਆਵਾਜ਼ ਉਠਾ ਰਹੇ ਹਾਂ ਜੀ ਇਹਨਾਂ ਦੇ ਖਿਲਾਫ। ਤੇ ਨਸ਼ੇ 'ਚ ਵਿਕਦੇ ਨੇ ਸਾਡੇ ਮੁਹੱਲੇ 'ਚ ਇੱਥੇ। ਅਸੀਂ ਐਸਐਚਓ, ਡੀਐਸਪੀ ਤੱਕ ਨੂੰ ਮੈਂ ਖੁਦ ਕਹਿ ਕੇ ਆਇਆ ਵੀ ਕਰੋ ਕਾਰਵਾਈ। ਕੁਝ ਖਬਰਾਂ ਵੀ ਲਾਈਆਂ ਅਸੀਂ, ਬੋਲੇ ਵੀ ਹਮੇਸ਼ਾ, ਪਰ ਲਿਖਿਆ ਦਰਖਾਸਤਾਂ ਤੋਂ ਸਭ ਕੁਝ ਇਹਨਾਂ ਨੂੰ ਕੋਈ, ਕਿਉਂਕਿ ਹਰ ਚੀਜ਼ ਦੇ ਨਾਲ ਮਿਲੇ ਹੋਏ ਨੇ ਇਹਨਾਂ ਨੂੰ, ਮਹੀਨੇ ਆਉਂਦੇ ਨੇ। ਸਾਡੇ ਚਿੱਟਾ ਵਿਕਦਾ, ਹੋਰ ਵਿਕਦਾ ਇੱਥੇ ਬਾ- ਬਾਲਮੀਕ ਚੌਂਕ ਤੇ ਬੁਰਾ ਹਾਲ ਹੈ। ਸਾਡੇ ਐਸਐਚਓ ਤਿੰਨ ਸਾਲ ਤੋਂ ਬੈਠਾ ਇੱਥੇ, ਉਹਦੇ ਕੀ ਫੁੱਲ ਲੱਗੇ ਆ? ਦਫ਼ਤਰ ਚੋਂ ਨਿਕਲਦਾ ਨਹੀਂ। ਮੈਂ ਸ਼ਰੇਆਮ ਕਹਿ ਰਿਹਾ ਵੀ ਗੋਲ ਬਾਜ਼ਾਰ ਦੇ ਵਿੱਚ, ਡੱਬਵਾਲੀ ਦੇ ਵਿੱਚੋਂ ਸਿਟੀ ਥਾਣਾ ਗੋਲ ਬਾਜ਼ਾਰ ਦੀ ਕੱਪੜੇ ਦੀ ਇੱਕ ਦੁਕਾਨ ਤੋਂ ਚੱਲਦਾ, ਉੱਥੋਂ ਦਲਾਲੀ ਸੈੱਟ ਹੁੰਦੀ ਹੈ, ਫਿਰ ਕੰਮ ਇਨਸਾਫ ਮਿਲਦਾ ਹੈ। ਜਾਂ ਇੱਕ ਪਾਰਟੀ ਵਿਸ਼ੇਸ਼ ਇੱਕ ਸਾਬਕਾ ਐਮਐਲਏ ਇੱਕ ਇੰਪਰੂਵਮੈਂਟ ਦਾ ਸਾਬਕਾ ਚੇਅਰਮੈਨ ਉਹਦੇ ਕਹਿਣ ਤੇ ਐਸਐਚਓ ਕੰਮ ਕਰਦਾ। ਇਹੀ ਗੱਲ ਹੈ। ਪਿਛਲੇ ਸਾਲ ਇਹਨਾਂ ਨੇ ਥਾਣੇ ਸੁਖਦੇਵ Singh ਨੇ ਮੈਨੂੰ ਬੜੇ ਪਹਿਲਾਂ ਮੈਨੂੰ ਕਹਿੰਦਾ ਜੀ ਮੈਂ ਤੁਹਾਡੇ ਮਹੱਲੇ ਦੀ ਕਾਰਵਾਈ ਨਹੀਂ ਕਰ ਸਕਦਾ। ਮੈਂ ਕਿਹਾ ਮੇਰੇ ਤੇ ਪ੍ਰੈਸ਼ਰ ਹੈ। ਮੈਂ ਕੀ ਕਾਰਨ ਦੱਸੋ? ਹੱਸ ਕੇ ਮੈਨੂੰ ਮੇਰਾ ਜਦ ਮੈਂ ਕਿਹਾ ਵੀ ਕੌਣ ਪ੍ਰੈਸ਼ਰ ਹੈ, ਮੈਂ ਨਾਮ ਲਏ ਤਾਂ ਕਹਿੰਦਾ ਹਾਂਜੀ ਇਹਨਾਂ ਬੰਦੇ ਦਾ ਸਾਬਕਾ ਐਮਐਲਏ ਸੀਤਾਰਾਮ ਦਾ ਨਾਮ ਆਉਂਦਾ ਸੀ ਉਹਦੇ। ਤੇ ਸਮਝ ਨਹੀਂ ਆ ਰਹੀ ਵੀ ਇਹ ਕੀ ਲੋਕ ਚਾਹੁੰਦੇ ਨੇ, ਕਿਉਂਕਿ ਇਹਨਾਂ ਨੂੰ ਆਪਦੇ ਵਰਕਰ ਤੇ ਹੋਰ ਲੋਕ ਚਾਹੀਦੇ ਨੇ। ਉਹ ਇਹਨਾਂ ਨੇ ਗੰਦਗੀ ਮਚਾਈ ਵੀ, ਇਹਨਾਂ ਨੂੰ ਕੋਈ ਇਨਸਾਫ ਦੀ ਜ਼ਰੂਰਤ ਨਹੀਂ, ਕੁਝ ਵੀ ਨਹੀਂ ਇਹਨਾਂ ਨੂੰ। ਇਹਨਾਂ ਨੂੰ ਸਿਰਫ ਇੱਕ ਪੈਸਾ ਚਾਹੀਦਾ। ਇਹਨਾਂ ਨੂੰ ਮੂੰਹ ਦੇ ਮਿੱਠੇ ਹੋ ਗਏ ਨੇ। ਮੇਰੀ ਥਾਣੇ ਪੰਜਾਹ ਬੰਦੇ ਗਵਾਹ ਇਸ ਗੱਲ ਦੇ। ਇਹਨਾਂ ਨੇ ਸੌ ਦੂਜੀ ਪਾਰਟੀ ਤੋਂ ਪੰਜਾਹ ਜਿਹੜੇ ਪਾਰਕ 'ਚ ਗੰਦਗੀ ਪਾਉਂਦੇ ਨੇ, ਹੋਰ ਕਰਦੇ ਨੇ ਸਾਰੇ ਫੈਕਟਰੀਆਂ ਵਾਲਿਆਂ ਨੇ। ਪਹਿਲਾਂ ਮੇਰੇ ਤੇ ਇਹਨਾਂ ਨੇ ਦਰਖਾਸਤ ਦਿੱਤੀ, ਮੈਨੂੰ ਪ੍ਰੈਸ਼ਰ ਪਾਇਆ। ਪਹਿਲਾਂ ਤਿੰਨ ਸਾਲ ਪਹਿਲਾਂ ਵੀ ਇਹੀ ਚੱਲਿਆ ਜਦੋਂ ਉਹਨੇ ਐਫੀਡੇਵਿਟ ਝੂਠੇ ਐਫੀਡੇਵਿਟ ਦਿੱਤੇ ਆ। ਮੇਰੀ ਮੰਗ ਹੈ ਵੀ ਇਹਨਾਂ ਲੋਕਾਂ ਖਿਲਾਫ ਝੂਠੇ ਐਫੀਡੇਵਿਟਾਂ ਦੇ ਖਿਲਾਫ ਚਾਰ ਸੌ ਵੀਹ ਦੇ ਕੇਸ ਦਰਜ ਕੀਤੇ ਜਾਣ। ਇਸ ਤੋਂ ਇਲਾਵਾ ਇੱਕ ਹੋਰ ਹੈ ਜਿਹੜਾ ਪਬਲਿਕ ਹੈਲਥ ਨੇ ਇਹ ਤੇਜ਼ਾਬ ਫੈਕਟਰੀ ਦੇ ਖਿਲਾਫ ਇੱਕ ਦਰਖਾਸਤ ਲੈਟਰ ਲਿਖਿਆ ਐਸਡੀਐਮ ਨੂੰ ਵੀ ਇਹ ਜਾਨੀ ਨੁਕਸਾਨ ਤੇ ਆਮ ਲੋਕ ਪੀਣ ਦੇ ਪਾਣੀ ਦੇ ਵਿੱਚ ਮਿਕਸ ਹੋ ਰਿਹਾ, ਇਹ ਨੁਕਸਾਨ ਖਤਰਨਾਕ ਹੈ, ਇਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ Punjab ਦੇ ਵਿੱਚ ਵੀ ਪੱਤਰਕਾਰੀ ਕਰਦੇ ਹੋ, ਹਰਿਆਣਾ 'ਚ ਵੀ ਕਰਦੇ ਹੋ, ਕੀ ਫਰਕ ਲੱਗਦਾ Punjab ਦੀ ਰਾਜਨੀਤੀ ਹਰਿਆਣਾ ਦੀ ਰਾਜਨੀਤੀ 'ਚ?
ਫਰਕ ਤਾਂ ਫਰਕ ਤਾਂ ਇਹੀ ਹੈ ਵੀ ਇੱਧਰ ਜਮਾਂ ਸੁਣਵਾਈ ਹੈ ਨਹੀਂ, ਉਧਰ ਪੰਜ ਚਾਰ ਰੁਪਏ ਪੱਤਰਕਾਰ ਹੋਣ ਦੇ ਨਾਤੇ, ਕਿਉਂਕਿ ਮੈਂ ਰਹਿੰਦਾ ਨਹੀਂ ਉਧਰ, ਪਰ ਹਾਲਾਤ ਬੜੇ ਜੁਦਾ ਨਹੀਂ, ਸਿਸਟਮ ਇੱਕੋ ਹੀ ਹੈ। ਗੱਲ ਹੈ ਜਿਹਦੇ ਥੋੜ੍ਹਾ ਪੈਸੇ ਮਹਾਤਮਾ ਗਾਂਧੀ ਦੇ ਨਾਂ ਤੇ ਕੋਈ ਪੈਸੇ ਦੇ ਸਕਦਾ ਹੋਵੇ, ਮਹਾਤਮਾ ਗਾਂਧੀ ਦੇ ਨਾਂ ਤੇ ਨਹੀਂ, ਮਹਾਤਮਾ ਗਾਂਧੀ ਦੀ ਫੋਟੋ ਵਾਲੇ ਰੁਪਏ ਬੰਦਾ ਦੇ ਸਕਦਾ ਹੋਵੇ, ਉਹਦੀ ਸੁਣਵਾਈ ਹਰ ਜਗ੍ਹਾ ਹੀ ਹੈ, ਹੋਰ ਕਿਸੇ ਦੀ ਕੋਈ ਸੁਣਵਾਈ ਨਹੀਂ ਕਿਤੇ। ਹਰ ਜਗ੍ਹਾ ਡੰਡੇ ਵਾਲੀ ਸੁਣਵਾਈ ਹੈ, ਛਿੱਤਰ ਵਾਲੀ ਸੁਣਵਾਈ ਹੈ, ਪੈਸੇ ਵਾਲੀ ਸੁਣਵਾਈ ਹੈ, ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਕਿਤੇ। ਇਹ ਤਾਂ ਮੈਨੂੰ ਮੇਰਾ ਹੱਕ ਮੇਰਾ ਮੈਂ ਡੱਬਵਾਲੀ ਜਦੋਂ ਗੱਲ ਕਰਦਾ ਤਾਂ ਮੇਰਾ ਵੀ ਪੈਤਰਿਕ ਸ਼ਹਿਰ ਹੈ, ਮੈਂ ਸ਼ਹਿਰ ਜੰਮ ਜਨਮਿਆ, ਮੇਰੇ ਪਿਤਾ ਨੇ ਸ਼ਹਿਰ ਲਈ ਬਹੁਤ ਕੁਛ ਕੀਤਾ, ਵਿਕਾਸ ਕੀਤਾ ਇਹਦਾ। ਅੱਜ ਤੱਕ ਮੈਂ ਕੋਈ ਸਰਕਾਰ ਨਹੀਂ ਕਰ ਸਕਦੀ ਜਿੰਨਾ ਮੇਰਾ ਬਾਪ ਤਿੰਨ ਸਾਲਾਂ 'ਚ ਕਰਕੇ ਗਿਆ। ਮੇਰਾ ਬਾਪ ਨੇ ਬਵੰਜਾ ਲੱਖ ਰੁਪਏ ਨੂੰ ਚੁਹੱਤਰ 'ਚ ਕਮਾ ਕੇ ਦਿੱਤਾ ਸ਼ਹਿਰ ਨੂੰ, ਤੇ ਆਪ ਜਦੋਂ ਡੈਥ ਹੋਈ ਨੂੰ ਅਗਨੀਕਾਂਡ ਤਾਂ ਪੰਦਰਾਂ ਲੱਖ ਰੁਪਏ ਦਾ ਕਰਜ਼ਾ ਸੀ ਉਹਨਾਂ ਸਿਰ। ਮੈਨੂੰ ਸਾਨੂੰ ਕੋਈ ਗਿਲਾ ਨਹੀਂ ਉਹਨਾਂ ਤੇ, ਬੜਾ ਮਾਣ ਹੁੰਦਾ ਇੱਕ ਵੱਡੇ ਬਾਪ ਦਾ। ਪਰ ਅੱਜ ਨਮੋਸ਼ੀ ਹੁੰਦੀ ਮੇਰੇ ਬਾਪ ਨੇ ਇਹਨਾਂ ਇਸ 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 ਸ਼ਹਿਰ ਵਾਸਤੇ ਇੰਨਾ ਕੁਛ ਕੀਤਾ, ਸਾਡਾ ਮਨ ਰੋਂਦਾ। ਇੱਥੋਂ ਹਾਲਾਤ ਇਹ ਕਰਦੇ ਵੀ ਅਸੀਂ ਮੁਲਕ ਛੱਡ ਕੇ ਯਾਰ ਦੌੜ ਜਾਈਏ, ਵੀ ਸਾਨੂੰ ਜਿਸ ਤਰ੍ਹਾਂ ਮਜਬੂਰ ਕੀਤਾ ਜਾ ਰਿਹਾ ਇੱਥੋਂ, ਕਿਉਂਕਿ ਇਹ ਲੋਕ ਗੰਦਗੀ ਦੇ ਮੁਦਈ ਨੇ। ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੀ ਜਿਸ ਤਰ੍ਹਾਂ ਮੇਰੇ ਬਾਪ ਨੇ ਉੱਨੀ ਸੌ ਬਹੱਤਰ ਦੇ ਵਿੱਚ ਇੱਕ ਸਬਜ਼ੀ ਮੰਡੀ ਮਾਰਕੀਟ ਕੱਟੀ ਸੀ ਇੰਪਰੂਵਮੈਂਟ ਟਰਸਟ ਦੀ, ਉਹਨੂੰ ਸਬਜ਼ੀ ਮੰਡੀ ਤੇ ਬਣਾ ਕੇ ਉਹ ਸ਼ਹਿਰ 'ਚ ਗੰਦਗੀ ਬਣਾ ਦਿੱਤੀ ਗਈ ਉਹਨੂੰ। ਤੇ ਜਿਹੜੀ ਉਹਨਾਂ ਸਬਜ਼ੀ ਮੰਡੀ ਕੱਟੀ ਗਈ ਸੀ, ਮੇਰੇ ਪਿਤਾ ਨੇ ਬੜੀ ਲੰਬੀ ਸੋਚ ਦੇ ਨਾਲ ਜੀਟੀ ਰੋਡ ਦੇ ਨਾਲ ਉਹਨੂੰ ਰਿਹਾਇਸ਼ੀ ਕਲੋਨੀ ਬਣਾ ਦਿੱਤਾ ਗਿਆ। ਇਹ ਵੀ ਪੋਲੀਟੀਕਲ ਤੌਰ ਤੇ ਹੋਇਆ ਸੀਗਾ। ਇਹ ਵੀ ਸਾਡੀ ਸੋਚ ਨੂੰ ਇਹ ਲੋਕ ਸਮਝ ਨਹੀਂ ਸਕਦੇ, ਇਸ ਕਰਕੇ ਜੇ ਸਾਨੂੰ ਮਜਬੂਰ ਕੀਤਾ ਜਾ ਰਿਹਾ, ਹਾਲਾਤ ਇਹੀ ਰਹੇ ਤਾਂ ਅਸੀਂ ਛੱਡਾਂਗੇ, ਪਰ ਛੱਡਾਂਗੇ ਸਰਕਾਰ ਹਰਿਆਣਾ ਸਰਕਾਰ ਨੂੰ ਤੇ ਇਹਨੂੰ ਜਿੱਤ ਕਰਕੇ ਜਮਾਂ ਜਾਵਾਂਗੇ, ਦੱਸ ਕੇ ਜਾਵਾਂਗੇ ਵੀ ਬੰਦਾ ਕੋਈ ਜਾ ਰਿਹਾ ਇੱਥੋਂ। ਇਹਨਾਂ ਨੂੰ ਪ੍ਰਸ਼ਾਸਨ ਨੂੰ ਮਜਬੂਰ ਕਰਕੇ ਜਾਵਾਂਗੇ ਜਮਾਂ ਵੀ ਇਹਨਾਂ ਨੂੰ ਇਹ ਕਈ ਸਮੇਂ ਤੱਕ ਯਾਦ ਰੱਖਣਗੇ ਵੀ ਕਿਸੇ ਬੰਦੇ ਨੇ ਕੋਈ ਸੁਣਵਾਈ ਨਹੀਂ ਕੀਤੀ, ਉਹਨੇ ਇਹ ਹਾਲਾਤ ਕੀਤੇ ਇਹਨਾਂ ਦੇ।
मनोहर लाल।
क्या कहना चाहेंगे इस गंद के बारे में?
जी, क्या कहना?
ये बीमारी फैलती है जी, और क्या है, हर एक आदमी यहाँ से, हमारा नज़दीक मकान है यहाँ पर, ये सभी को माड़ा बुरा ही लगता है भी गंद पड़ा है क्या। ये ये कह ये इन्होंने कहना चाहिए भी यहाँ पर कूड़ा ना गिरो।
क्या कहना है?
तो रोकते हैं तो क्या कहते हैं वो?
वो नहीं कह भाई हम तो यहाँ पर ही गड़ेंगे, हमारा ही है। ਲੜਦੇ ਨਾਲੇ ਗੱਲ ਕੀ ਹੈ, ਸਾਡੇ ਹੈਗਾ ਕੀ ਹੈ।
सर, क्या मामला क्या इकबाल शांत रिपोर्टर का जो आया है?
जी, जो इकबाल Singh रिपोर्टर है, उन्होंने एक दरखास्त दी है जी कि हमारे जो मकान के सामने एक पार्क है जहाँ पर बच्चे क्रिकेट खेलते हैं, तो उन्होंने दरखास्त दी है भी वो बच्चे क्रिकेट खेलते हैं जिसके कारण हमारे मतलब कोई बुजुर्ग हैं या लेडीज़ है, कई बार उनके आके बॉल लग जाती है। और उन्होंने ये भी लिखा है उस दरखास्त के अंदर कि भाई रात को हमारे ऊपर मतलब उन्होंने घर में पत्थर फेंके हैं, जिसकी जो जांच है वो एस आई राम स्वरूप कर रहे हैं। जांच कंप्लीट होने के बाद में आगामी कार्रवाई की जाएगी।
सर, उन्होंने कहा कि यहाँ पे नशा भी भरपूर बिक रहा है, उसकी भी शिकायत बार बार की है, उसको लेकर के भी धमकी है, उसकी भी शिकायत आपके पास की है, उसके बारे में क्या कार्रवाई की है?
नहीं, नशे के बारे में हम टाइम टू टाइम पर्चे दे रहे हैं और जो भी हमारे पास सूचना आती है उसके खिलाफ तुरंत कार्रवाई करते हैं।
तो उसकी सिक्योरिटी को लेकर के क्या कहना चाहेंगे? बार बार उनके ऊपर हमले हो रहे हैं, बार बार उनको दिक्कतें आ रही हैं,
नहीं, सिर्फ उनका कोई हमले वाली ऐसी बात सामने नहीं आई है। सिर्फ जो बच्चे वहाँ खेलते हैं उन बच्चों के बारे में उनकी बातें आई है, भाई वो बच्चे क्रिकेट खेलते हैं उनकी बॉल ना लगे।
कोई पथराव भी हुआ है, बच्चों का काम तो नहीं है उसको।
नहीं, पथराव की भी सुनने में अभी जांच चल रही है, लेकिन अभी थोड़ी बहुत जांच में यही बात सामने आई कि पथराव जो दोनों साइड से मतलब उनके काम चल रहे हैं कोई बिल्डिंगों के, तो शायद उनसे वो गिरे हैं। बाकी अभी जांच कंप्लीट हुई नहीं है। जांच कंप्लीट होने के बाद में अगर उनको सुरक्षा की जरूरत पड़ी तो सुरक्षा संबंधी भी उनको सुरक्षा भी दी जाएगी।
उन्होंने कहा कि बहुत बार पहले भी कंप्लेंट की है, क्योंकि रिपोर्टर होने के मारे उनको धमकियां भी आती है रिपोर्टर पर, उसके बाद भी उसको अगर थाने में लाया जाता तो किसी लीडर के कहने पर या पॉलिटिकल प्रेशर पे आपने जलील भी किया कई बार।
नहीं, ऐसी कोई बात नहीं है जी। उनकी एक बार कोई छः महीने या पाँच महीने पहले एक इनकी दरखास्त आई थी जिसके संबंध में दोनों पार्टी को बुलाया गया था, उनका आपसी समझौता हो गया था। और कल भी वो आए थे, कल भी थोड़ा
क्या मामला था जो पहले होगा जिसमें समझौता किया?
पहले यही था जो बच्चे क्रिकेट खेलते हैं उस जो पार्क के अंदर, उनके मकान के सामने पार्क है, तो वहाँ क्रिकेट खेलते हैं, उससे संबंधित वो है, और कोई ऐसा मैटर नहीं है, कोई धमकी हो
उनका कहना है कि वहाँ पे बड़े बड़े लड़के आते हैं, कोई पच्चीस तीस नशे का
नशे का शरेआम काम करते हैं।
नहीं। वहाँ बार बार हम जाते भी हैं, तो वहाँ जाने के बाद में जो भी अगर कोई हमारे को ऐसी सूचना मिलती है मौके पे जाते भी हैं, लेकिन ऐसी कोई हमारे बात सामने नहीं आई।
उनका। जी।
एक फ्रीडम फाइटर के बेटे को धमकी मिलनी कहाँ तक जायज मानते हैं?
नहीं, ऐसी कोई धमकी वाली बात तो उन्होंने है ही नहीं, किससे धमकी मिली, ऐसी तो कोई मैटर आया ही नहीं है।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web T V.
Audio Jungle.